ਦੁਨੀਆ ਦੇ ਸਭ ਤੋਂ ਉਮਰ ਦਰਾਜ ਦੌੜਾਕ ਫੌਜਾ ਸਿੰਘ ਦਾ ਅੰਤਮ ਸੰਸਕਾਰ ਅੱਜ ਉਹਨਾਂ ਦੇ ਜੱਦੀ ਪਿੰਡ ਬਿਆਸ ਵਿੱਚ ਕੀਤਾ ਜਾਵੇਗਾ। ਉਸ ਤੋਂ ਪਹਿਲਾਂ ਤਿਆਰੀਆਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਘਰ ਦੇ ਵਿੱਚ ਅੱਜ ਅੰਤਮ ਸੰਸਕਾਰ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਆਖਰੀ ਵਿਦਾਈ ਦਿੱਤੀ ਜਾਵੇਗੀ ਦੁਨੀਆ ਦੇ ਸਭ ਤੋਂ ਉਮਰ ਦਰਾਜ ਦੌੜਾਕ ਫੌਜਾ ਸਿੰਘ ਨੂੰ। ਦੱਸ ਦਈਏ ਕਿ ਛੇ ਦਿਨ ਪਹਿਲਾਂ ਉਹਨਾਂ ਦਾ ਦੇਹਾਂਤ ਹੋਇਆ ਸੀ, ਜਦੋਂ ਇੱਕ ਕਾਰ ਦੇ ਵੱਲੋਂ ਉਹਨਾਂ ਨੂੰ ਟੱਕਰ ਮਾਰੀ ਜਾਂਦੀ ਹੈ ਔਰ ਉਸ ਤੋਂ ਬਾਅਦ ਹਾਦਸੇ ਦੇ ਵਿੱਚ ਉਹਨਾਂ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਤਕਰੀਬਨ ਛੇ ਦਿਨ ਇੰਤਜ਼ਾਰ ਕੀਤਾ ਗਿਆ, ਕਿਉਂਕਿ ਉਹਨਾਂ ਦੇ ਧੀਆਂ ਪੁੱਤ ਵਿਦੇਸ਼ਾਂ ਦੇ ਵਿੱਚ ਸੀ ਔਰ ਵਿਦੇਸ਼ਾਂ ਤੋਂ ਵਾਪਸੀ ਹੁਣ ਉਹਨਾਂ ਦੀ ਹੋ ਚੁੱਕੀ ਹੈ। ਆਪਣੇ ਪਿਤਾ ਨੂੰ ਆਖਰੀ ਵਿਦਾਈ ਦੇਣ ਲਈ ਉਹਨਾਂ ਦੇ ਧੀਆਂ ਪੁੱਤ ਪਿੰਡ ਪਹੁੰਚ ਚੁੱਕੇ ਨੇ ਔਰ ਜਿਸ ਦੇ ਚੱਲਦੇ ਅੱਜ ਉਹਨਾਂ ਨੂੰ ਆਖਰੀ ਵਿਦਾਈ ਦਿੱਤੀ ਜਾਵੇਗੀ ਔਰ ਵੱਡੀ ਗਿਣਤੀ ਦੇ ਵਿੱਚ ਜੋ ਲੋਕ ਨੇ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਤਾਂ ਉਹਨਾਂ ਦੇ ਘਰ ਦੀਆਂ ਇਹ ਤਸਵੀਰਾਂ, ਬਿਆਸ ਪਿੰਡ ਦੇ ਵਿੱਚ ਉਹਨਾਂ ਦਾ ਜੱਦੀ ਘਰ ਹੈ, ਜਿੱਥੋਂ ਅੰਤਮ ਸੰਸਕਾਰ ਜਿੱਥੇ ਉਹਨਾਂ ਦਾ ਕੀਤਾ ਜਾਵੇਗਾ ਔਰ ਪਰਿਵਾਰ ਮੌਕੇ ਦੇ ਉੱਤੇ ਪਹੁੰਚ ਚੁੱਕਾ ਹੈ। ਪਰਿਵਾਰ ਦੇ ਜੋ ਜੀ ਵਿਦੇਸ਼ਾਂ ਦੇ ਵਿੱਚ ਸੈਟਲ ਸੀ ਤਾਂ ਉਹ ਪਹੁੰਚ ਚੁੱਕੇ ਨੇ ਔਰ ਦੂਸਰੇ ਪਾਸੇ ਸਿਕਿਉਰਿਟੀ ਦਾ ਇੰਤਜ਼ਾਮ ਕਰ ਦਿੱਤਾ ਗਿਆ, ਸੁਰੱਖਿਆ ਦੇ ਇੰਤਜ਼ਾਮ ਕੀਤੇ ਗਏ ਨੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਲੋਕ ਵੀ ਇੱਥੇ ਪਹੁੰਚਣਗੇ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਨਾਮਣਾ ਖੱਟਿਆ ਸੀ ਫੌਜਾ ਸਿੰਘ ਨੇ ਔਰ ਇਸੇ ਦੇ ਚਲਦੇ ਵੱਡੀ ਗਿਣਤੀ ਦੇ ਵਿੱਚ ਅੱਜ ਉਹਨਾਂ ਨੂੰ ਆਖਰੀ ਵਿਦਾਈ ਦੇਣ ਲਈ ਲੋਕ ਪਹੁੰਚਣਗੇ ਔਰ ਇੱਥੇ ਪਹੁੰਚ ਕੇ ਉਹਨਾਂ ਨੂੰ ਆਖਰੀ ਵਿਦਾਈ ਦੇਣਗੇ, ਕਿਉਂਕਿ ਵੱਡੀ ਪੂਰੀ ਦੁਨੀਆ ਦੇ ਵਿੱਚ ਜੋ ਉਹਨਾਂ ਨੇ ਨਾਮਣਾ ਖੱਟਿਆ ਉਹਨਾਂ ਨੇ ਤੇ ਉਹਨਾਂ ਦੇ ਮਾਤਾ ਨੇ, ਤਾਂ ਉਸ ਤੋਂ ਬਾਅਦ ਬਿਆਸ ਪਿੰਡ ਦਾ ਨਾਮ ਵੀ ਪੂਰੀ ਦੁਨੀਆ ਦੇ ਵਿੱਚ ਰੌਸ਼ਨ ਹੋ ਗਿਆ ਸੀ ਔਰ ਵੱਡੀ ਗਿਣਤੀ ਦੇ ਵਿੱਚ ਅੱਜ ਸ਼ਖਸੀਅਤਾਂ ਇੱਥੇ ਪਹੁੰਚਣਗੀਆਂ। ਪਰਿਵਾਰ ਦੇ ਮੈਂਬਰ ਤਾਂ ਮੌਜੂਦ ਹੋਣਗੇ, ਰਿਸ਼ਤੇਦਾਰ ਪਹੁੰਚਣਗੇ ਔਰ ਹੋਰ ਵੀ ਆਸ-ਪਾਸ ਦੇ ਪਿੰਡਾਂ ਦੇ ਲੋਕ ਅਤੇ ਸ਼ਖਸੀਅਤਾਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਪਹੁੰਚ ਸਕਦੀਆਂ ਨੇ। ਤਾਂ ਇੱਕ ਸੌ ਚੌਦਾਂ ਸਾਲਾਂ ਦੇ ਸੀ ਫੌਜਾ ਸਿੰਘ, ਜਿਨ੍ਹਾਂ ਦੀ ਦੇਹਾਂਤ ਬੀਤੇ ਦਿਨਾਂ ਦੇ ਵਿੱਚ ਹੋਇਆ ਸੀ ਔਰ ਅੱਜ ਬਾਰਾਂ ਵਜੇ ਅੰਤਮ ਸੰਸਕਾਰ ਕੀਤਾ ਜਾਵੇਗਾ। ਜੱਦੀ ਪਿੰਡ ਬਿਆਸ ਦੇ ਵਿੱਚ ਉਹਨਾਂ ਨੂੰ ਅੰਤਮ ਵਿਦਾਈ ਦਿੱਤੀ ਜਾਵੇਗੀ ਔਰ ਦੱਸ ਦਈਏ ਕਿ ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਐਥਲੀਟ ਫੌਜਾ ਸਿੰਘ ਇੱਕ ਸੌ ਵੀਹ ਮੀਟਰ ਦੀ ਦੂਰੀ ਤੇ ਹਾਈਵੇ ਜਦੋਂ ਕ੍ਰਾਸ ਕਰ ਰਹੇ ਸੀ ਤਾਂ ਉਸ ਸਮੇਂ ਫੋਰਚੂਨਰ ਕਾਰ ਨੇ ਉਹਨਾਂ ਨੂੰ ਟੱਕਰ ਮਾਰੀ ਸੀ ਔਰ ਇਸ ਹਾਦਸੇ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ। ਐਨਆਰਆਈ ਅੰਮ੍ਰਿਤਪਾਲ ਸਿੰਘ ਢਿੱਲੋਂ, ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਇਸ ਮਾਮਲੇ ਦੇ ਵਿੱਚ, ਤੇ ਇਸ ਮਾਮਲੇ ਦੇ ਵਿੱਚ ਇਸ ਗ੍ਰਿਫਤਾਰੀ ਤੋਂ ਬਾਅਦ ਅੰਤਮ ਸੰਸਕਾਰ ਦੀ ਜੋ ਉਡੀਕ ਕੀਤੀ ਜਾ ਰਹੀ ਸੀ ਔਰ ਅੰਤਮ ਸੰਸਕਾਰ ਅੱਜ ਕੀਤਾ ਜਾਵੇਗਾ। ਦੱਸ ਦਈਏ ਕਿ ਮਾਮਲੇ ਦੇ ਤੀਹ ਘੰਟੇ ਬਾਅਦ ਹੀ ਭੋਗਪੁਰ ਦੇ ਨੇੜੇ ਇਸ ਫੋਰਚੂਨਰ ਕਾਰ ਨੂੰ ਜ਼ਬਤ ਕਰ ਲਿਆ ਗਿਆ ਸੀ ਪੁਲਿਸ ਦੇ ਵੱਲੋਂ ਔਰ ਕਪੂਰਥਲਾ ਦੇ ਰਹਿਣ ਵਾਲੇ N R I Amritpal Singh ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਦੇ ਵੱਲੋਂ ਟੱਕਰ ਮਾਰੀ ਗਈ ਸੀ ਉਹਨਾਂ ਨੂੰ ਔਰ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਨ ਤੋਂ ਬਾਅਦ ਜੇਲ੍ਹ ਹਾਲਾਂਕਿ ਭੇਜ ਦਿੱਤਾ ਗਿਆ ਹੈ, ਪਰ ਅੰਤਮ ਸੰਸਕਾਰ ਦਾ ਇੰਤਜ਼ਾਰ ਕੀਤਾ ਗਿਆ ਜਾ ਰਿਹਾ ਸੀ, ਕਿਉਂਕਿ ਫੌਜਾ ਸਿੰਘ ਦੇ ਜੋ ਧੀਆਂ ਪੁੱਤ ਨੇ ਉਹ ਵਿਦੇਸ਼ਾਂ ਦੇ ਵਿੱਚ ਨੇ ਔਰ ਜਿਸ ਕਰਕੇ ਪਰਿਵਾਰ ਵਾਲੇ ਉਹਨਾਂ ਦਾ ਇੰਤਜ਼ਾਰ ਕਰ ਰਹੇ ਸੀ ਕਿ ਉਹ ਵਾਪਸ ਆ ਜਾਣ ਤੇ ਉਸ ਤੋਂ ਬਾਅਦ ਉਹਨਾਂ ਨੂੰ ਅੰਤਮ ਵਿਦਾਈ ਦਿੱਤੀ ਜਾਵੇ। ਤਾਂ ਅੱਜ ਅੰਤਮ ਵਿਦਾਈ ਦਿੱਤੀ ਜਾਵੇਗੀ। ਟਰਬਨ ਟੋਰਨੇਡੋ ਦੇ ਨਾਮ ਦੇ ਨਾਲ ਵੀ ਫੌਜਾ ਸਿੰਘ ਨੂੰ ਜਾਣਿਆ ਜਾਂਦਾ ਹੈ, ਯਾਨੀ ਕਿ ਜੋ ਕਿ ਇੱਕ ਤੂਫਾਨ ਦੇ ਤੌਰ ਦੇ ਉੱਤੇ ਉਹਨਾਂ ਨੂੰ ਦੇਖਿਆ ਜਾਂਦਾ ਸੀ। ਔਰ ਉਪਲਬਧੀਆਂ ਜੇਕਰ ਉਹਨਾਂ ਦੇ ਨਾਮ ਦੀ ਗੱਲ ਕਰੀਏ ਤਾਂ ਉਪਲਬਧੀਆਂ ਉਹਨਾਂ ਦੇ ਨਾਮ ਦੇ ਨਾਲ ਕਈ ਜੁੜੀਆਂ ਹੋਈਆਂ ਨੇ, ਜਿਸ ਕਰਕੇ ਪੂਰੇ ਬਿਆਸ ਪਿੰਡ ਦੀ ਤੂਤੀ ਵਿਦੇਸ਼ਾਂ ਦੇ ਵਿੱਚ ਵੀ ਬੋਲਦੀ ਹੈ। ਬਿਆਸ ਪਿੰਡ ਦਾ ਨਾਮ ਇਹਨਾਂ ਦੇ ਵੱਲੋਂ ਚਮਕਾਇਆ ਗਿਆ, ਪੂਰੇ ਪੰਜਾਬ ਦਾ ਨਾਮ ਇਹਨਾਂ ਦੇ ਵੱਲੋਂ ਰੌਸ਼ਨ ਕੀਤਾ ਗਿਆ। ਔਰ ਜਿਸ ਉਮਰ ਦੇ ਵਿੱਚ ਇਹਨਾਂ ਨੇ ਆ ਕੇ ਜੋ ਮੈਰਾਥਨ ਦੌੜਾਂ ਦੇ ਵਿੱਚ ਹਿੱਸਾ ਲੈਣਾ ਸ਼ੁਰੂ ਕੀਤਾ ਤਾਂ ਉਸ ਤੋਂ ਬਾਅਦ ਇਹਨਾਂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ ਔਰ ਉਸ ਤੋਂ ਬਾਅਦ ਲਗਾਤਾਰ ਅੱਗੇ ਹੀ ਵਧਦੇ ਗਏ ਔਰ ਆਪਣੀ ਜੋ ਫਿਟਨੈਸ ਦੇ ਨਾਲ ਨੌਜਵਾਨਾਂ ਨੂੰ ਵੀ ਸੰਦੇਸ਼ ਦਿੰਦੇ ਸੀ, ਸਿਹਤਮੰਦ ਰਹਿਣ ਦਾ, ਸਿਹਤਯਾਬ ਰਹਿਣ ਦਾ ਸੰਦੇਸ਼ ਉਹਨਾਂ ਦੇ ਵੱਲੋਂ ਦਿੱਤਾ ਗਿਆ। ਔਰ ਆਖਰੀ ਸਮੇਂ ਵੀ, ਜਿਸ ਸਮੇਂ ਮੌਤ ਵੀ ਉਹਨਾਂ ਨੂੰ ਆਉਂਦੀ ਹੈ ਤਾਂ ਉਸ ਸਮੇਂ ਵੀ ਸੈਰ ਕਰ ਰਹੇ ਸੀ, ਉਸ ਸਮੇਂ ਉਹਨਾਂ ਨੂੰ ਟੱਕਰ ਮਾਰੀ ਜਾਂਦੀ ਹੈ ਤਾਂ ਜਿਸ ਵਿੱਚ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਜੀਵਨ ਭਰ ਦੀਆਂ ਉਹਨਾਂ ਦੀਆਂ ਉਪਲਬਧੀਆਂ ਉਹਨਾਂ ਦੇ ਘਰ ਦੇ ਵਿੱਚ ਸਰਟੀਫਿਕੇਟ, ਮੈਡਲਸ ਦੇ ਰੂਪ ਦੇ ਵਿੱਚ ਦੇਖੀਆਂ ਜਾ ਸਕਦੀਆਂ ਨੇ। ਔਰ ਅੱਜ ਇਸ ਘਰ ਤੋਂ ਅੰਤਮ ਵਿਦਾਈ ਹੋਵੇਗੀ ਫੌਜਾ ਸਿੰਘ ਦੀ ਔਰ ਬਿਆਸ ਪਿੰਡ ਦੇ ਵਿੱਚ ਉਹਨਾਂ ਦਾ ਅੰਤਮ ਸੰਸਕਾਰ, ਉਹਨਾਂ ਦਾ ਜੱਦੀ ਪਿੰਡ ਬਿਆਸ ਪਿੰਡ ਜਿੱਥੇ ਉਹਨਾਂ ਦਾ ਅੰਤਮ ਸੰਸਕਾਰ ਅੱਜ ਕੀਤਾ ਜਾਵੇਗਾ। ਤਾਂ ਜਲੰਧਰ ਦੇ ਵਿੱਚ ਜਨਮ ਹੋਇਆ ਸੀ ਉੱਨੀ ਸੌ ਗਿਆਰਾਂ ਦੇ ਵਿੱਚ ਬਿਆਸ ਪਿੰਡ ਦੇ ਵਿੱਚ ਫੌਜਾ ਸਿੰਘ ਦਾ। ਬਚਪਨ ਦੇ ਵਿੱਚ ਕਾਫੀ ਕਮਜ਼ੋਰ ਮੰਨੇ ਜਾਂਦੇ ਸੀ, ਪੰਜ ਸਾਲ ਦੀ ਉਮਰ ਤੱਕ ਤੁਰ ਫਿਰ ਵੀ ਨਹੀਂ ਸਕਦੇ ਸੀ। ਬਾਅਦ ਦੇ ਵਿੱਚ ਖੇਤੀ ਦੇ ਵਿੱਚ ਜੀਵਨ ਸ਼ੁਰੂ ਕੀਤਾ। ਉੱਨੀ ਸੌ ਬਾਨਵੇਂ ਦੇ ਵਿੱਚ ਆਪਣੇ ਬੇਟੇ ਦੇ ਨਾਲ ਇੰਗਲੈਂਡ ਚਲੇ ਜਾਂਦੇ ਨੇ ਔਰ ਉੱਨੀ ਸੌ ਚੁਰਾਨਵੇਂ ਦੇ ਵਿੱਚ ਬੇਟੇ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਸ ਸਦਮੇ ਤੋਂ ਉਭਰਨ ਲਈ ਉਹਨਾਂ ਨੇ ਆਪਣਾ ਰੁਝਾਨ ਹੋਰ ਪਾਸੇ ਕੀਤਾ, ਜੋਗਿੰਗ ਸ਼ੁਰੂ ਕੀਤੀ ਔਰ ਉਨਾਨਵੇਂ ਸਾਲ ਦੀ ਉਮਰ ਦੇ ਵਿੱਚ ਲੰਡਨ ਮੈਰਾਥਨ ਦੇ ਵਿੱਚ ਆਪਣੀ ਰੇਸਿੰਗ ਕਰੀਅਰ ਦੀ ਸ਼ੁਰੂਆਤ ਕੀਤੀ। ਤਾਂ ਉਹ ਉਮਰ ਜਿਸ ਉਮਰ ਦੇ ਵਿੱਚ ਬਹੁਤ ਸਾਰੇ ਲੋਕ ਰਿਟਾਇਰ ਹੋ ਜਾਂਦੇ ਨੇ, ਘਰ ਦੇ ਵਿੱਚ ਬੈਠ ਜਾਂਦੇ ਨੇ, ਉਸ ਉਮਰ ਦੇ ਵਿੱਚ ਫੌਜਾ ਸਿੰਘ ਇੱਕ ਸੰਕਲਪ ਲੈਂਦੇ ਨੇ ਔਰ ਅੱਗੇ ਵੱਧਦੇ ਨੇ ਔਰ ਆਪਣੀ ਮੈਰਾਥਨ ਦੇ ਵਿੱਚ ਰੇਸਿੰਗ ਸ਼ੁਰੂ ਕਰਦੇ ਨੇ, ਜਿਸ ਦੇ ਵਿੱਚ ਨਾਮ ਚਮਕਾਉਂਦੇ ਨੇ, ਕਿਉਂਕਿ ਉਮਰ ਦਰਾਜ ਦੌੜਾਕ ਬਣਦੇ ਨੇ। ਔਰ ਉਸ ਤੋਂ ਬਾਅਦ ਲਗਾਤਾਰ ਅੱਗੇ ਵੱਧਦੇ ਜਾਂਦੇ ਨੇ, ਲਗਾਤਾਰ ਕਈ ਮੈਰਾਥਨ ਦੇ ਵਿੱਚ ਹਿੱਸਾ ਲੈਂਦੇ ਨੇ। ਸੌ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਮੈਰਾਥਨ ਪੂਰੀ ਕਰਕੇ ਇਹ ਜਿਹਾ ਕਰਨ ਵਾਲੇ ਪਹਿਲੇ ਸ਼ਖਸ ਬਣਨ ਦਾ ਜੋ ਮੁਕਾਮ ਹਾਸਲ ਕੀਤਾ। ਤਾਂ ਲਗਾਤਾਰ ਲੋਕਾਂ ਨੂੰ ਇੰਸਪਾਇਰ ਕਰ ਰਹੇ ਸੀ, ਆਪਣੇ ਇਹਨਾਂ ਕੰਮਾਂ ਦੇ ਨਾਲ ਪ੍ਰੇਰਨਾ ਦੇ ਰਹੇ ਸੀ, ਸਿਹਤਯਾਬ ਹੋਣ ਦਾ ਹੋਕਾ ਦੇ ਰਹੇ ਸੀ, ਕਿਉਂਕਿ ਬੇਟੇ ਦੀ ਮੌਤ ਤੋਂ ਬਾਅਦ ਇੱਕਦਮ ਕੱਲਮ ਕੱਲੇ ਹੋ ਗਏ ਸੀ ਔਰ ਉਸ ਤੋਂ ਬਾਅਦ ਇਹ ਰਾਹ ਜੋ ਉਹਨਾਂ ਨੇ ਅਪਣਾਇਆ, ਤਾਂ ਇਸ ਤੋਂ ਬਾਅਦ ਕਈ ਲੋਕਾਂ ਨੂੰ ਉਹਨਾਂ ਨੇ ਇੰਸਪਾਇਰ ਕੀਤਾ ਔਰ ਜ਼ਿੰਦਗੀ ਉਹਨਾਂ ਨੇ ਇਸ ਤਰੀਕੇ ਸਿਹਤਯਾਬੀ ਦੇ ਲੇਖੇ ਲਗਾ ਦਿੱਤੀ ਔਰ ਲੋਕਾਂ ਨੂੰ ਇੰਸਪਾਇਰ ਕਰਦੇ ਹੋਏ ਇਸ ਦੁਨੀਆ ਤੋਂ ਕੂਚ ਕੀਤਾ। ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਸਾਰੇ ਕੰਮ ਉਹ ਆਪਣੇ ਆਪ ਕਰਦੇ ਸੀ ਔਰ ਰੋਜ਼ ਸੈਰ ਤੇ ਜਾਂਦੇ ਸੀ। ਹਾਦਸੇ ਵਾਲੇ ਦਿਨ ਵੀ ਜਿਸ ਸਮੇਂ ਹਾਦਸਾ ਹੁੰਦਾ ਤਾਂ ਉਹ ਸੈਰ ਤੇ ਨਿਕਲੇ ਸੀ, ਜਿਸ ਦੌਰਾਨ ਫੋਰਚੂਨਰ ਕਾਰ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ ਔਰ ਇਸ ਹਾਦਸੇ ਦੇ ਵਿੱਚ ਇਸ ਜੋ ਦੌੜਾਕ ਦੀ ਮੌਤ ਹੋ ਜਾਂਦੀ ਹੈ। ਤਾਂ ਬੇਹੱਦ ਇਹ ਮੰਦਭਾਗੀ ਖਬਰ ਸੀ ਜਦੋਂ ਖਬਰ ਸਾਰੇ ਸੁਣਦੇ ਨੇ, ਕਿਉਂਕਿ ਜਦੋਂ ਦੁਨੀਆ ਭਰ ਦੇ ਵਿੱਚ ਕਿਸੇ ਵਿਅਕਤੀ ਦੇ ਵੱਲੋਂ ਇਸ ਤਰੀਕੇ ਦੇ ਨਾਲ ਨਾਮਣਾ ਖੱਟਿਆ ਹੋਵੇ, ਇਸ ਤਰੀਕੇ ਦੀਆਂ ਉਪਲਬਧੀਆਂ ਉਹਨਾਂ ਦੇ ਨਾਮ ਤੇ ਬੋਲਦੀਆਂ ਹਨ ਔਰ ਉਹਨਾਂ ਦਾ ਦੁਨੀਆ ਤੋਂ ਇਸ ਤਰੀਕੇ ਦੇ ਨਾਲ ਕੂਚ ਕਰ ਜਾਣਾ, ਤਾਂ ਇਸ ਨੂੰ ਲੈ ਕੇ ਹਰ ਕੋਈ ਹੈਰਾਨ ਸੀ। ਪਰ ਮੌਤ ਕਹਿੰਦੇ ਨੇ ਕਿ ਇੱਕ ਅਟਲ ਸੱਚਾਈ ਹੈ, ਮੌਤ ਨੂੰ ਕੋਈ ਵੀ ਟਾਲ ਨਹੀਂ ਸਕਦਾ। ਸਮਾਂ ਪਹਿਲਾਂ ਹੀ ਤੈਅ ਹੁੰਦਾ ਹੈ ਔਰ ਇੱਕ ਬਹਾਨਾ ਬਣ ਜਾਂਦਾ ਹੈ ਮੌਤ ਆਉਣ ਦਾ, ਤਾਂ ਬਹਾਨਾ ਇਹ ਬਣਿਆ ਕਿਉਂਕਿ ਸਿਹਤਯਾਬ ਸੀ, ਇਸ ਉਮਰ ਦੇ ਵਿੱਚ ਵੀ ਸਾਰੇ ਕੰਮ ਖੁਦ ਕਰਦੇ ਸੀ, ਸੈਰ ਤੇ ਜਾਂਦੇ ਸੀ, ਜਿਸ ਉਮਰ ਦੇ ਵਿੱਚ ਲੋਕਾਂ ਦੇ ਗਿੱਟੇ ਗੋਡੇ ਜਵਾਬ ਦੇ ਜਾਂਦੇ ਨੇ, ਜਿਹੜੇ ਮੰਜੇ ਦੇ ਨਾਲ ਲੋਕ ਲੱਗ ਜਾਂਦੇ ਨੇ, ਪਰ ਫੌਜਾ ਸਿੰਘ ਉਹ ਵਿਅਕਤੀ ਜੋ ਕਿ ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਵੀ ਦੌੜਦਾ ਹੋਇਆ ਇਸ ਦੁਨੀਆ ਤੋਂ ਕੂਚ ਕਰਦਾ ਹੈ। ਤਾਂ ਇਹ ਉਹਨਾਂ ਦੇ ਘਰ ਦੇ ਵਿੱਚ ਅੱਜ ਉਹਨਾਂ ਦੀ ਅੰਤਮ ਵਿਦਾਇਗੀ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ, ਧੀਆਂ ਪੁੱਤ ਆ ਚੁੱਕੇ ਨੇ ਔਰ ਉਸ ਤੋਂ ਬਾਅਦ ਬਾਰਾਂ ਵਜੇ ਦੇ ਤਕਰੀਬ ਬਿਆਸ ਪਿੰਡ ਦੇ ਵਿੱਚ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਜਾਵੇਗਾ। ਆਪਣੇ ਜੋ ਉਹਨਾਂ ਦੇ ਫੈਨ ਨੇ, ਉਹਨਾਂ ਦੇ ਚਾਹਣ ਵਾਲੇ ਨੇ ਔਰ ਕਈ ਵੱਡੀਆਂ ਸ਼ਖਸੀਅਤਾਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਅੱਜ ਬਿਆਸ ਪਿੰਡ ਦੇ ਵਿੱਚ ਢੁੱਕ ਸਕਦੀਆਂ ਨੇ ਔਰ ਇਸ ਕਰਕੇ ਉੱਥੇ ਸਿਕਿਉਰਿਟੀ ਲਗਾ ਦਿੱਤੀ ਗਈ ਹੈ, ਇੰਤਜ਼ਾਮ ਕੀਤੇ ਗਏ ਨੇ। ਔਰ ਫੌਜਾ ਸਿੰਘ ਦੀ ਜੇਕਰ ਗੱਲ ਕਰੀਏ ਤਾਂ ਉਨਾਨਵੇਂ ਸਾਲ ਦੀ ਉਮਰ ਦੇ ਵਿੱਚ ਪਹਿਲੀ ਲੰਡਨ ਮੈਰਾਥਨ ਉਹਨਾਂ ਨੇ ਪੂਰਾ ਕੀਤੀ। ਦੋ ਹਜ਼ਾਰ ਤਿੰਨ ਦੇ ਵਿੱਚ ਟੋਰਾਂਟੋ ਵਾਟਰਫਰੰਟ ਮੈਰਾਥਨ ਦੇ ਵਿੱਚ ਆਪਣਾ ਬੈਸਟ ਉਹਨਾਂ ਨੇ ਦਿੱਤਾ ਔਰ ਪੰਜ ਘੰਟੇ ਚਾਲੀ ਮਿੰਟਾਂ ਦੇ ਵਿੱਚ ਉਹ ਮੈਰਾਥਨ ਪੂਰੀ ਕੀਤੀ। ਸੌ ਸਾਲ ਦੀ ਉਮਰ ਦੇ ਵਿੱਚ ਇੱਕ ਦਿਨ ਦੇ ਵਿੱਚ ਅੱਠ ਵਿਸ਼ਵ ਰਿਕਾਰਡ ਉਹਨਾਂ ਦੇ ਵੱਲੋਂ ਬਣਾਏ ਜਾਂਦੇ ਨੇ। ਸੌ ਮੀਟਰ ਅਤੇ ਪੰਜ ਹਜ਼ਾਰ ਮੀਟਰ ਤੱਕ ਦਾ ਜੋ ਉਹਨਾਂ ਦੇ ਵੱਲੋਂ ਸਫ਼ਰ ਤੈਅ ਕੀਤਾ ਜਾਂਦਾ ਹੈ। ਦੋ ਹਜ਼ਾਰ ਗਿਆਰਾਂ ਦੇ ਵਿੱਚ ਟੋਰਾਂਟੋ ਦੇ ਵਿੱਚ ਅੱਠ ਘੰਟੇ ਗਿਆਰਾਂ ਮਿੰਟ ਵਿੱਚ ਮੈਰਾਥਨ ਪੂਰੀ ਕਰਕੇ ਸੌ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਇੱਕ ਨਵਾਂ ਮੁਕਾਮ ਹਾਸਲ ਕੀਤਾ ਸੀ। ਦੋ ਹਜ਼ਾਰ ਬਾਰਾਂ ਲੰਡਨ ਓਲੰਪਿਕ ਦੇ ਵਿੱਚ ਵੀ ਉਹ ਮਸ਼ਾਲ ਵਾਹਕ ਦੇ ਤੌਰ ਦੇ ਉੱਤੇ ਸਭ ਤੋਂ ਅੱਗੇ ਤੁਰੇ ਔਰ ਉਹਨਾਂ ਨੂੰ ਇਹ ਸਨਮਾਨ ਉਸ ਸਮੇਂ ਦਿੱਤਾ ਗਿਆ ਉਹਨਾਂ ਦੀਆਂ ਉਪਲਬਧੀਆਂ ਨੂੰ ਦੇਖਦੇ ਹੋਏ, ਉਹਨਾਂ ਦੀ ਜਿਸ ਉਮਰ ਦੇ ਵਿੱਚ ਉਹਨਾਂ ਨੇ ਇਹ ਮੁਕਾਮ ਹਾਸਲ ਕੀਤਾ ਉਸ ਨੂੰ ਦੇਖਦੇ ਹੋਏ ਲੰਡਨ ਓਲੰਪਿਕ ਦੇ ਵਿੱਚ ਮਸ਼ਾਲ ਦੀ ਜ਼ਿੰਮੇਵਾਰੀ ਉਹਨਾਂ ਨੂੰ ਸੰਭਾਲੀ ਗਈ। Ellis Island Medal of Honour ਪਾਉਣ ਵਾਲੇ ਪਹਿਲੇ ਗੈਰ ਅਮਰੀਕੀ ਬਣੇ ਦੋ ਹਜ਼ਾਰ ਤਿੰਨ ਦੇ ਵਿੱਚ ਔਰ ਗੈਰ ਅਮਰੀਕੀ ਜੇ ਕਹੀਏ ਤਾਂ ਫਿਰ ਸਿੱਖ ਵਿਅਕਤੀ ਵੀ ਇੱਥੇ ਕਹਿਣਾ ਬਣੇਗਾ, ਕਿਉਂਕਿ ਪਹਿਲਾ ਸਿੱਖ ਵਿਅਕਤੀ ਜੋ ਕਿ Ellis Island Medal of Honour ਹਾਸਲ ਕਰਦਾ ਹੈ। ਦੋ ਹਜ਼ਾਰ ਗਿਆਰਾਂ ਦੇ ਵਿੱਚ ਪ੍ਰਾਈਡ ਆਫ ਇੰਡੀਆ ਸਨਮਾਨ ਦੇ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਦੁਨੀਆ ਭਰ ਦੇ ਵਿੱਚ ਸਿੱਖਾਂ ਦੀ ਪਹਿਚਾਨ, ਸਿੱਖੀ ਦੀ ਪਹਿਚਾਨ ਇਹਨਾਂ ਦੇ ਵੱਲੋਂ ਬਣਾਈ ਗਈ ਔਰ ਫਿਟਨੈਸ ਦਾ ਚਿਹਰਾ ਬਣੇ ਫੌਜਾ ਸਿੰਘ। ਔਰ ਅੱਜ ਅੰਤਮ ਵਿਦਾਇਗੀ ਦਿੱਤੀ ਜਾਵੇਗੀ ਔਰ ਵੱਡੀ ਗਿਣਤੀ ਦੇ ਵਿੱਚ ਬਿਆਸ ਪਿੰਡ ਦੇ ਵਿੱਚ ਲੋਕ ਉੱਥੇ ਢੁੱਕ ਸਕਦੇ ਨੇ, ਵੱਡੀਆਂ ਸ਼ਖਸੀਅਤਾਂ ਪਹੁੰਚ ਸਕਦੀਆਂ ਨੇ ਉਹਨਾਂ ਨੂੰ ਅੰਤਮ ਵਿਦਾਇਗੀ ਦੇਣ ਲਈ। ਧੀਆਂ ਪੁੱਤ ਜੋ ਕਿ ਵਿਦੇਸ਼ਾਂ ਦੇ ਵਿੱਚ ਸੈਟਲ ਸੀ ਤਾਂ ਉਹ ਵੀ ਪਹੁੰਚ ਚੁੱਕੇ ਨੇ, ਉਹਨਾਂ ਦੇ ਇੰਤਜ਼ਾਰ ਕੀਤਾ ਜਾ ਰਿਹਾ ਸੀ। ਔਰ ਦੱਸ ਦਈਏ ਕਿ ਇਸ ਤੋਂ ਕੁਝ ਸਮਾਂ ਪਹਿਲਾਂ ਉਹਨਾਂ ਦੇ ਮਾਤਾ ਦੀ ਡੈਥ ਹੋਈ ਹੈ। ਉਹਨਾਂ ਦੇ ਮਾਤਾ ਮਾਨ ਕੌਰ, ਜਿਨ੍ਹਾਂ ਨੇ ਮੈਰਾਥਨ ਦੇ ਵਿੱਚ ਹਿੱਸਾ ਲੈਣਾ ਸ਼ੁਰੂ ਕੀਤਾ ਔਰ ਉਹਨਾਂ ਨੇ ਵੀ ਵਧੀਆ ਉਮਰ ਭੋਗੀ ਔਰ ਆਪਣੇ ਬੇਟੇ ਤੋਂ ਪਹਿਲਾਂ ਇਸ ਦੁਨੀਆ ਤੋਂ ਉਹ ਕੂਚ ਕਰ ਜਾਂਦੇ ਨੇ। ਔਰ ਅੱਜ ਫੌਜਾ ਸਿੰਘ ਦਾ ਅੰਤਮ ਸੰਸਕਾਰ ਬਿਆਸ ਪਿੰਡ ਦੇ ਵਿੱਚ ਕੀਤਾ ਜਾਵੇਗਾ। ਦੁਨੀਆ ਦੇ ਸਭ ਤੋਂ ਉਮਰ ਦਰਾਜ ਦੌੜਾਕ ਫੌਜਾ ਸਿੰਘ ਦਾ ਅੰਤਮ ਸੰਸਕਾਰ ਅੱਜ ਉਹਨਾਂ ਦੇ ਜੱਦੀ ਪਿੰਡ ਬਿਆਸ ਵਿੱਚ ਕੀਤਾ ਜਾਵੇਗਾ। ਉਸ ਤੋਂ ਪਹਿਲਾਂ ਤਿਆਰੀਆਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਘਰ ਦੇ ਵਿੱਚ ਅੱਜ ਅੰਤਮ ਸੰਸਕਾਰ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਆਖਰੀ ਵਿਦਾਈ ਦਿੱਤੀ ਜਾਵੇਗੀ ਦੁਨੀਆ ਦੇ ਸਭ ਤੋਂ ਉਮਰ ਦਰਾਜ ਦੌੜਾਕ ਫੌਜਾ ਸਿੰਘ ਨੂੰ। ਦੱਸ ਦਈਏ ਕਿ ਛੇ ਦਿਨ ਪਹਿਲਾਂ ਉਹਨਾਂ ਦਾ ਦੇਹਾਂਤ ਹੋਇਆ ਸੀ, ਜਦੋਂ ਇੱਕ ਕਾਰ ਦੇ ਵੱਲੋਂ ਉਹਨਾਂ ਨੂੰ ਟੱਕਰ ਮਾਰੀ ਜਾਂਦੀ ਹੈ ਔਰ ਉਸ ਤੋਂ ਬਾਅਦ ਹਾਦਸੇ ਦੇ ਵਿੱਚ ਉਹਨਾਂ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਤਕਰੀਬਨ ਛੇ ਦਿਨ ਇੰਤਜ਼ਾਰ ਕੀਤਾ ਗਿਆ, ਕਿਉਂਕਿ ਉਹਨਾਂ ਦੇ ਧੀਆਂ ਪੁੱਤ ਵਿਦੇਸ਼ਾਂ ਦੇ ਵਿੱਚ ਸੀ ਔਰ ਵਿਦੇਸ਼ਾਂ ਤੋਂ ਵਾਪਸੀ ਹੁਣ ਉਹਨਾਂ ਦੀ ਹੋ ਚੁੱਕੀ ਹੈ। ਆਪਣੇ ਪਿਤਾ ਨੂੰ ਆਖਰੀ ਵਿਦਾਈ ਦੇਣ ਲਈ ਉਹਨਾਂ ਦੇ ਧੀਆਂ ਪੁੱਤ ਪਿੰਡ ਪਹੁੰਚ ਚੁੱਕੇ ਨੇ ਔਰ ਜਿਸ ਦੇ ਚੱਲਦੇ ਅੱਜ ਉਹਨਾਂ ਨੂੰ ਆਖਰੀ ਵਿਦਾਈ ਦਿੱਤੀ ਜਾਵੇਗੀ ਔਰ ਵੱਡੀ ਗਿਣਤੀ ਦੇ ਵਿੱਚ ਜੋ ਲੋਕ ਨੇ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਤਾਂ ਉਹਨਾਂ ਦੇ ਘਰ ਦੀਆਂ ਇਹ ਤਸਵੀਰਾਂ, ਬਿਆਸ ਪਿੰਡ ਦੇ ਵਿੱਚ ਉਹਨਾਂ ਦਾ ਜੱਦੀ ਘਰ ਹੈ ਜਿੱਥੋਂ ਅੰਤਮ ਸੰਸਕਾਰ ਜਿੱਥੇ ਉਹਨਾਂ ਦਾ ਕੀਤਾ ਜਾਵੇਗਾ ਔਰ ਪਰਿਵਾਰ।